ਪੰਜਾਬ ਵਿੱਚ ਪਾਣੀ ਦੇ ਮੁੱਦੇ ਤੇ ਚੰਡੀਗੜ੍ਹ ਦੇ ਸੈਕਟਰ ਨੰਬਰ 34 ਵਿਖੇ ਐਸਕੇਐਮ ਦੇ ਬੈਨਰ ਹੇਠ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਇਸ ਰੈਲੀ ਵਿੱਚ ਹਿੱਸਾ ਲੈਣ ਲਈ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਲੰਧਰ ਦੇ ਵਰਕਰਾਂ ਦਾ ਇੱਕ ਜਥਾ ਵਾਲੀਆ ਪੈਟਰੋਲ ਪੰਪ, ਚੰਡੀਗੜ੍ਹ ਬਾਈਪਾਸ, ਫਗਵਾੜਾ ਤੋਂ ਰਵਾਨਾ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਆਗੂਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਜਿੱਥੇ ਸਮੂਹ ਕਿਸਾਨਾਂ ਨੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਕਿਸਾਨ ਆਗੂਆਂ ਨੇ ਕਿਹਾ ਕਿ ਪੰਜਾਬ ਵਿੱਚ ਜੋ ਗੰਦਾ ਪਾਣੀ ਨਹਿਰਾਂ ਵਿੱਚ ਪੈ ਰਿਹਾ ਹੈ, ਉਸ ਨਾਲ ਆਉਣ ਵਾਲੇ ਸਮੇਂ ਵਿੱਚ ਪਾਣੀ ਪੀਣ ਯੋਗ ਨਹੀਂ ਰਹੇਗਾ, ਜਿਸ ਨੂੰ ਲੈ ਕੇ ਐਸਕੇਐਮ ਚੰਡੀਗੜ੍ਹ ਵਿਖੇ ਰੈਲੀ ਕੀਤੀ ਜਾ ਰਹੀ ਹੈ ਤਾਂ ਜੋ ਪੰਜਾਬ ਵਿੱਚ ਜੋ ਪਾਣੀ ਗੰਦਾ ਹੋ ਰਿਹਾ ਹੈ, ਉਸ ਨੂੰ ਬਚਾਇਆ ਜਾ ਸਕੇ। ਉਨ੍ਹਾਂ ਕਿਹਾ ਕਿ ਜੋ ਬਿਸਤ ਦੁਆਬ ਨਹਿਰ ਲੰਘ ਰਹੀ ਹੈ, ਉਸ ਦਾ ਪਾਣੀ ਜੰਡੂ ਸਿੰਘਾ ਕੋਲੋਂ ਡਰੇਨ ਵਿੱਚ ਪਾਇਆ ਜਾ ਰਿਹਾ ਹੈ, ਜੋ ਕਿ ਕਿਸਾਨਾਂ ਨੂੰ ਸਿੰਚਾਈ ਲਈ ਦਿੱਤਾ ਜਾਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਗਿੱਦੜਬਾਹਾ ਵਿਖੇ ਨਹਿਰ ਬਣਾ ਰਹੀ ਹੈ, ਉਸੇ ਤਰ੍ਹਾਂ ਬਾਕੀ ਸ਼ਹਿਰਾਂ ਵਿੱਚ ਵੀ ਨਹਿਰਾਂ ਕੱਢੀਆਂ ਜਾਣ। ਉਨ੍ਹਾਂ ਕਿਹਾ ਕਿ ਅਗਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਐਸਕੇਐਮ ਵੱਲੋਂ ਉਲੀਕੀ ਗਈ ਅਗਲੀ ਰਣਨੀਤੀ ਦੇ ਹਿਸਾਬ ਨਾਲ ਹੀ ਸੰਘਰਸ਼ ਕੀਤਾ ਜਾਵੇਗਾ।
ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਪੰਜਾਬ ਦਾ ਪਾਣੀ ਦੁਸ਼ਟ ਹੋ ਚੁੱਕਾ ਹੈ, ਜਿਹਦੇ ਨਾਲ ਜਿੱਥੇ ਆਪਾਂ ਅੱਗੇ ਸੁਣਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਕਿ ਬਠਿੰਡੇ ਏਰੀਆ ਦੇ ਵਿੱਚ, ਮਾਨਸਾ ਏਰੀਆ ਦੇ ਵਿੱਚ ਕੈਂਸਰ ਦੀ ਬਿਮਾਰੀ ਫੈਲਦੀ ਜਾ ਰਹੀ ਆ, ਬਹੁਤ ਬਿਮਾਰੀ ਹੈ। ਅੱਜ ਉਹ ਬਿਮਾਰੀ ਸਾਡੇ ਦੁਆਬੇ ਦੇ ਵਿੱਚ ਵੀ ਆ ਵੜੀ ਹੈ। ਪਾਣੀ ਦੇ ਨਾਲ ਕਿੰਨੇ ਕੇਸ ਕੈਂਸਰ ਦੇ ਨਿਕਲਦੇ ਨੇ। ਜਿਹੜੀ ਤਹਿ 'ਚੋਂ ਅਸੀਂ ਪਾਣੀ ਪੀਂਦੇ ਆ, ਇਸ ਤਹਿ ਦੇ ਵਿੱਚ ਪਾਣੀ 5-7 ਸਾਲ ਦਾ ਪਾਣੀ ਰਹਿ ਗਿਆ। ਉਸ ਤੋਂ ਬਾਅਦ ਜਿਹੜੀ ਥੱਲੇ ਵਾਲੀ ਤਹਿ 550 ਫੁੱਟ ਤੇ ਆਉਣੀ ਜਾ ਕੇ, ਉਹਦੇ ਵਿੱਚ ਪਾਣੀ ਸਾਡੇ ਪੀਣ ਯੋਗ ਨਹੀਂਗਾ। ਪੰਜਾਬ ਦੇ ਲੋਕੋ, ਜਾਗੋ ਜਾਗੋ, ਜੇ ਨਾ ਜਾਗੇ, ਨਾ ਆਪਣੇ ਪੰਜਾਬ ਦਾ ਪਾਣੀ ਬਚਾਇਆ ਤੇ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਸਾਡੀਆਂ ਬਰਬਾਦ ਹੋ ਜਾਣਗੀਆਂ, ਸਾਡੇ ਪੱਲੇ ਕੱਖ ਨਹੀਂ ਰਹਿਣਾ। ਨੌਜਵਾਨ ਸਾਡੀ ਜਵਾਨੀ ਬਾਹਰ ਨੂੰ ਭੱਜਦੀ ਜਾ ਰਹੀ ਆ। ਇੱਥੇ ਜਿਹੜਾ ਸਾਡਾ ਬੁਢੇਪਾ ਆ, ਉਹ ਬਿਮਾਰੀਆਂ ਦੇ ਨਾਲ ਇੱਥੇ ਰੁਲ ਜਾਣਾ ਆ। ਅੱਜ ਆਪਾਂ ਪਾਣੀ ਨੂੰ ਬਚਾਉਣ ਦੇ ਲਈ, ਕਿਸਾਨ ਤੇ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨ ਦੇ ਲਈ ਜੋ ਰੈਲੀ ਪੰਜਾਬ ਚੰਡੀਗੜ੍ਹ ਵਿੱਚ ਕੀਤੀ ਜਾ ਰਹੀ ਆ, ਸੈਕਟਰ 34 ਦੇ ਵਿੱਚ ਉੱਥੇ ਪਹੁੰਚ ਰਹੇ ਆ। ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਉੱਥੇ ਪਹੁੰਚਣੇ ਨੇ, ਉਹਨਾਂ ਦੇ ਵਿਚਾਰ ਸੁਣਨੇ ਨੇ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦੇ ਆ, ਤਕੜੇ ਹੋ ਕੇ ਐਸਕੇਐਮ ਜਥੇਬੰਦੀਆਂ ਦਾ ਸਾਥ ਦਈਏ ਤੇ ਆਪਣੇ ਹੱਕਾਂ ਦੀ ਰਾਖੀ ਆਪ ਕਰੀਏ। ਸਾਡੇ ਜੋ ਬਿਸਤ ਦੁਆਬ ਨਹਿਰ ਲੰਘ ਰਹੀ ਆ, ਉਹਦਾ ਪਾਣੀ ਜਿਹੜਾ ਉਹਦੇ ਵਿੱਚ ਪਾਇਆ ਜਾ ਰਿਹਾ ਆ ਡਰੇਨ ਦੇ ਵਿੱਚ ਜੰਡੂ ਸੰਘੇ ਦੇ ਕੋਲੋਂ, ਤੇ ਜੇ ਉਹ ਪਾਣੀ ਕਿਸਾਨਾਂ ਦੇ ਖੱਤਿਆਂ ਨੂੰ ਲਾਉਣ ਵਾਸਤੇ ਮਿਲ ਜਵੇ ਤੇ ਫਿਰ ਉਹਦੇ ਨਾਲ ਕਿਸਾਨਾਂ ਦੀ ਫਸਲ ਦਾ ਫਾਇਦਾ ਹੋਊਗਾ ਤੇ ਸਾਡਾ ਪਾਣੀ ਅਸੀਂ ਬਚਾਵਾਂਗੇ। ਉਹ ਪਾਣੀ ਬਰਬਾਦ ਕਰਨ ਦੀ ਬਜਾਏ ਹੋਰ ਇੱਕ ਜਿੱਦਾਂ ਮਾਲਵੇ ਦੇ ਵਿੱਚ ਗਿੱਦੜਬਾਹਾ ਇਲਾਕੇ ਦੇ ਵਿੱਚ ਜਿੱਥੇ ਇੱਕ ਉੱਥੇ ਨਹਿਰ ਕੱਢਣ ਜਾ ਰਹੀ ਸਰਕਾਰ, ਉੱਥੇ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਵੀ ਇੱਕ ਸੂਆ ਕੱਢ ਕੇ ਤੇ ਸਰਕਾਰ ਨੂੰ ਚਾਹੀਦਾ ਉਹਨਾਂ ਪਿੰਡਾਂ ਦੇ ਵਿੱਚ ਪਾਣੀ ਦੇਣਾ ਚਾਹੀਦਾ। ਸਰਕਾਰ ਕਹਿ ਰਹੀ ਆ ਹਰ ਖੇਤ ਤੱਕ, ਹਰ ਨੱਕੇ ਤੱਕ ਪਾਣੀ ਪਹੁੰਚਾਵਾਂਗੇ, ਪਰ ਇਹ ਸਿਰਫ ਗੱਲਾਂ ਝੂਠੀਆਂ ਗੱਲਾਂ ਨੇ, ਕਿਸੇ ਖੱਤੇ ਤੱਕ ਪਾਣੀ ਨਹੀਂ ਪਹੁੰਚਾ। ਅਗਲੀ ਰਣਨੀਤੀ ਜੋ ਐਸਕੇਐਮ ਵੱਲੋਂ ਮੋਹਰਲਾ ਐਲਾਨ ਕੀਤਾ ਜਾਊਗਾ, ਉਹਦੇ ਮੁਤਾਬਕ ਫੈਸਲਾ ਹੋਊਗਾ। ਜੇ ਐਸਕੇਐਮ ਕਹੂਗਾ ਵੀ ਧਰਨਾ ਲਾਉਣਾ ਤੇ ਧਰਨਾ ਲਾਵਾਂਗੇ, ਜੇ ਕਹਿਣਗੇ ਕੋਈ ਹੋਰ ਪ੍ਰਦਰਸ਼ਨ ਕਰਨਾ ਜ਼ਿਲ੍ਹਿਆਂ ਦੇ ਵਿੱਚ, ਉਹਦੇ ਮੁਤਾਬਕ ਪ੍ਰਦਰਸ਼ਨ ਕਰਾਂਗੇ।
ਇਸੇ ਤਰ੍ਹਾਂ ਹੀ ਚੰਡੀਗੜ੍ਹ ਵਿਖੇ ਹੋ ਰਹੀ ਸੰਯੁਕਤ ਕਿਸਾਨ ਮਹਾਸਭਾ ਰੈਲੀ ਵਿੱਚ ਹਿੱਸਾ ਲੈਣ ਲਈ ਫਿਲੌਰ ਤੋਂ ਭਾਰਤੀ ਕਿਸਾਨ ਸਭਾ ਕਾਦੀਆਂ ਅਤੇ ਭਾਰਤੀ ਕਿਸਾਨ ਸਭਾ ਰਾਜੋਵਾਲ ਦੇ ਆਗੂ ਵੱਡੀ ਗਿਣਤੀ ਵਿੱਚ ਆਪਣੇ ਸਾਥੀਆਂ ਨਾਲ ਰੈਲੀ ਵਿੱਚ ਹਿੱਸਾ ਲੈਣ ਲਈ ਰਵਾਨਾ ਹੋਏ। ਇਸ ਦੌਰਾਨ ਜਿੱਥੇ ਕਿਸਾਨ ਆਗੂਆਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕਰ ਰਹੀ ਅਤੇ ਨਾ ਹੀ ਧਰਨੇ ਤੇ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਕੋਈ ਸਹਾਇਤਾ ਪ੍ਰਦਾਨ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਇਸ ਰੈਲੀ ਵਿੱਚ ਜੋ ਵੀ ਫੈਸਲਾ ਹੋਵੇਗਾ, ਉਸ ਹਿਸਾਬ ਨਾਲ ਹੀ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ।
ਚੰਡੀਗੜ੍ਹ ਵਿਖੇ ਕਿਸਾਨਾਂ ਦੀ ਮਹਾਂ ਰੈਲੀ ਹੋਣ ਜਾ ਰਹੀ ਆ, ਜਿਹਦੇ ਵਿੱਚ ਪੰਜਾਬ ਦੀਆਂ ਸਾਰੇ ਜਥੇਬੰਦੀਆਂ ਸ਼ਮੂਲੀਅਤ ਕੀਤੀ ਗਈ ਆ, ਕਿਉਂਕਿ ਜਿਹੜੇ ਪੰਜਾਬ ਦੀਆਂ ਕਿਸਾਨੀ ਦੀਆਂ ਮੁੱਖ ਮੰਗਾਂ ਜਿੰਨੀਆਂ ਵੀ ਸੀਗੀਆਂ, ਹਜੇ ਤੱਕ ਉਹ ਸਰਕਾਰ, ਕਿਸੇ ਵੀ ਸਰਕਾਰ, ਉਹਨਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਵੱਲੋਂ ਉਹਨਾਂ ਦੇ ਕੋਈ ਵੀ ਅਮਲ ਨਹੀਂ ਕੀਤਾ ਗਿਆ ਹੈਗਾ ਆ। ਨਾ ਹੀ ਜਿਹੜੇ ਕਿਸਾਨ ਸ਼ਹੀਦ ਨੇ ਉਹਨਾਂ ਦੇ ਬੱਚਿਆਂ ਨੂੰ ਕੋਈ ਮੁਆਵਜ਼ਾ, ਨੌਕਰੀ ਦਿੱਤੀ ਗਈ ਪੂਰੀ ਤਰ੍ਹਾਂ, ਨਾ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਗਏ। ਭਗਵੰਤ ਮਾਨ ਸਰਕਾਰ ਜਦੋਂ ਹੋਂਦ ਵਿੱਚ ਆਉਣ ਤੋਂ ਪਹਿਲਾਂ ਨੇ ਸਾਰੇ ਵਾਅਦੇ ਕੀਤੇ, ਕਰਜ਼ੇ ਫਿਰ ਮਾਫ ਕੀਤੇ ਜਾਣਗੇ। ਇਹਨਾਂ ਨੇ ਹਜੇ ਤੱਕ ਵੀ ਕੋਈ ਕਿਸਾਨੀ ਮੰਗ ਲਾਗੂ ਨਹੀਂ ਕੀਤੀ। ਇਸ ਦੇ ਰੋਸ ਵਜੋਂ ਅੱਜ ਚੰਡੀਗੜ੍ਹ ਦੇ 34 ਸੈਕਟਰ ਵਿਖੇ ਮਹਾ ਰੈਲੀ ਹੋਣ ਜਾ ਰਹੀ ਹੈ, ਕਿਸਾਨਾਂ ਦੀ ਮਹਾ ਪੰਚਾਇਤ ਹੋਣ ਜਾ ਰਹੀ ਹੈ। ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਅਸੀਂ ਫਿਲੌਰ ਤੋਂ ਭਾਰਤੀ ਕਿਸਾਨ ਕਾਦੀਆਂ ਅਤੇ ਰਾਜੇਵਾਲ ਦੇ ਸਾਰੇ ਇਕੱਠੇ ਹੋ ਕੇ ਅਸੀਂ ਚੰਡੀਗੜ੍ਹ ਜਾ ਰਹੇ ਹਾਂ ਤੇ ਬਾਕੀ ਉਹ ਕਿਸਾਨ ਉੱਥੇ ਵੱਧ ਤੋਂ ਵੱਧ ਸਾਰੇ ਪਹੁੰਚ ਰਹੇ, ਬਹੁਤ ਤੋਂ ਵੱਧ।
ਇਹ ਸੰਯੁਕਤ ਮੋਰਚੇ ਦੀ ਕਾਲ ਹੈ ਕਿ ਤੁਹਾਡੇ ਦੋਨਾਂ ਯੂਨੀਅਨ ਦੀ ਕਾਲ ਹੈ?
ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ, ਇਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਾ ਰਹੀਆਂ।